Waheguru ji ਕਾ ਖਾਲਸਾ, waheguru ji ਕੀ ਫਤਿਹ। ਖਾਲਸਾ ਜੀ, ਸਭ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ। ਖਾਲਸਾ ਜੀ, ਜੋ ਇਹ ਹੋਲੀ ਦੇ ਦਿਨ ਆਏ ਚੱਲਦੇ ਨੇ, ਇਹਨਾਂ ਦਿਨਾਂ ਦੇ ਉੱਪਰ ਗੁਰੂ ਘਰਾਂ ਵਿੱਚ ਸੰਗਤਾਂ ਆਉਂਦੀਆਂ ਨੇ, ਬੜੇ ਪਿਆਰ ਦੇ ਨਾਲ ਆਉਣਾ ਚਾਹੀਦਾ ਵੀ ਆ, ਪਰ ਆਪਾਂ ਗੁਰੂ ਘਰ ਆ ਕੇ ਗੁਰੂ ਦੇ ਰੰਗ ਵਿੱਚ ਰੰਗੇ ਜਾਣਾ ਹੈ। ਉਹ ਰੰਗ ਨਾ ਵੇਖੋ ਜਿਹੜੇ ਹੋਲੀ ਦੇ ਉੱਪਰ ਉੱਪਰ ਲਾ ਕੇ ਕੱਪੜੇ ਖਰਾਬ ਕੀਤੇ ਜਾਂਦੇ ਆ। ਆਪਾਂ ਉਸ ਰੰਗ ਵਿੱਚ ਰੰਗੇ ਜਾਣਾ ਹੈ ਜਿਹੜਾ ਪ੍ਰਮਾਤਮਾ ਦਾ ਰੰਗ ਹੈ। ਉਹ ਕਿਹੜਾ ਹੈ? ਬੜੇ ਪਿਆਰ ਨਾਲ ਸੁਣਿਓ, ਇਹ ਕਰਕੇ ਵੇਖਿਓ ਵੀ ਇਹ ਕਿਹੜਾ ਰੰਗ ਹੈ। Waheguru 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 ਬੋਲੀਏ, ਕਦੇ ਵੀ ਨਾ ਡੋਲੀਏ। Waheguru ਬੋਲੀਏ, ਕਦੇ ਵੀ ਨਾ ਡੋਲੀਏ। Waheguru ਬੋਲੀਏ, ਕਦੇ ਵੀ ਨਾ ਡੋਲੀਏ। Waheguru ਕਹੀਏ, ਸਦਾ ਸੁਖੀ ਰਹੀਏ। Waheguru ਕਹੀਏ, ਸਦਾ ਸੁਖੀ ਰਹੀਏ। ਖਾਲਸਾ ਜੀ, ਹੱਥ ਜੋੜ ਕੇ ਬੇਨਤੀ। ਖਾਲਸਾ ਜੀ, ਗੁਰੂ ਘਰੋਂ ਆ ਕੇ ਆਪਾਂ ਸ਼ਬਦ ਦੇ ਪੱਲੇ ਉਹਨਾਂ ਦੀ ਝੋਲੀ ਦੇ ਵਿੱਚ, ਗੁਰਾਂ ਦੀ ਦੇ ਉਹਨਾਂ ਦੇ ਚਰਨਾਂ ਦੇ ਵਿੱਚੋਂ ਸ਼ਬਦ ਨੂੰ ਲੈਣਾ ਹੈ। ਆਪਾਂ ਉਸ ਰੰਗ ਵਿੱਚ ਰੰਗੇ ਨਹੀਂ ਜਾਣਾ ਜਿਹੜਾ ਕੱਪੜਿਆਂ ਨੂੰ ਲੱਗਣ ਵਾਲਾ ਹੈ। ਆਪਾਂ ਜਿਹੜਾ ਮਨ ਨੂੰ ਰੰਗਣ ਵਾਲਾ ਰੰਗ ਹੈ, ਉਹ ਰੰਗ ਲੈਣਾ ਬਾਣੀ ਦਾ। ਜਾਂ ਤੂੰ ਜੋਤ ਸਰੂਪ ਹੈ ਤੇ ਆਪਣਾ ਮੂਲ ਪਛਾਣ, ਕਿਉਂਕਿ ਜੋਤ ਤੇਰੇ ਅੰਦਰ ਹੈ। ਆਪਣਾ ਰੰਗ ਗੁਰਾਂ ਦੇ ਚਰਨਾਂ ਵਿੱਚ ਆ ਕੇ ਪਛਾਣੋ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਵੀ ਰੰਗ ਪਾ ਕੇ ਕਿਸੇ ਦੇ ਕੱਪੜੇ ਨਾ ਖਰਾਬ ਕਰੋ, ਗੁਰਾਂ ਦਾ ਨਾਂ ਪੜੋ, waheguru waheguru ਬੋਲੋ। ਇਹਨਾਂ ਗੱਲਾਂ ਦਾ ਸਾਰੀ ਸੰਗਤ ਨੇ ਪਿਆਰ ਦੇ ਨਾਲ ਆਪਣੇ ਦਿਲਾਂ ਦੇ ਵਿੱਚ ਇਸ ਚੀਜ਼ ਨੂੰ ਮੰਨ ਕੇ ਚੱਲਣਾ ਕਿ ਗੁਰੂ ਘਰ ਆ ਕੇ ਆਪਾਂ ਉਹੋ ਜਿਹੇ ਕੋਈ ਗਾਣੇ ਨਹੀਂ ਬੋਲਣੇ, ਬਾਣੀ ਨਾਲ ਪੜ੍ਹਨਾ ਹੈ, ਬਾਣੀ ਸੁਣਨੀ ਆ, waheguru ਬੋਲਣਾ ਹੈ। Waheguru ji ਕਾ ਖਾਲਸਾ, waheguru ji ਕੀ ਫਤਿਹ।